ਦਲਜੀਤ ਸਿੰਘ ਜੀ, ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਵੱਧਦੀ ਜਾ ਰਹੀਆਂ ਨੇ, ਜਿਹੜਾ ਕਿ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਹਨਾਂ ਵਾਰਦਾਤਾਂ ਵਿੱਚ ਵਾਧਾ ਉਸ ਵਕਤ ਹੋ ਜਾਂਦਾ ਹੈ ਜਦੋਂ ਮੋਹਾਲੀ ਵਿੱਚ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਸ ਵਿੱਚੋਂ ਇੱਕ ਪੰਜਾਬੀ ਦੀ ਮੌਤ ਹੋ ਜਾਂਦੀ ਹੈ, ਦੂਜਾ ਕਹਿ ਲਓ ਕਿ ਇਸ ਹਮਲੇ ਦਾ ਸ਼ਿਕਾਰ ਹੋ ਜਾਂਦਾ ਹੈ। ਕਿਵੇਂ ਦੇਖਦੇ ਹੋ ਪ੍ਰਵਾਸੀਆਂ ਵੱਲੋਂ ਹੁਣ ਪੰਜਾਬੀਆਂ ਤੇ ਇਸ ਤਰੀਕੇ ਦੇ ਹਮਲੇ ਹੋ ਰਹੇ ਨੇ? ਇਹਨਾਂ ਹਮਲਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਪਿੱਛੇ ਕਾਰਨ ਨੇ? ਇਹਨਾਂ ਹਮਲਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ ਜੀ?
ਦੇਖੋ, ਅਸੀਂ ਅਕਸਰ ਗੱਲ ਕਰਦੇ ਹੁੰਨੇ ਆ ਕਿ ਪੰਜਾਬ ਭਈਆ ਸਥਾਨ ਬਣਨ ਦੇ ਵੱਲ ਵਧ ਰਿਹਾ। ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈਗੀ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਪੰਜਾਬ ਪੰਜਾਬ ਨੂੰ ਕੋਈ ਹਿਲਾ ਨਹੀਂ ਸਕਦਾ, ਪੰਜਾਬ ਦੇ ਉੱਤੇ ਕਬਜ਼ਾ ਜਿਹੜਾ ਹੈਗਾ ਉਹ ਨਹੀਂ ਹੋ ਸਕਦਾ। ਸੋ ਇਹ ਸਾਰਾ ਕੁਝ ਆਮ ਤੌਰ ਤੇ ਤੁਸੀਂ ਸੁਣਦੇ ਹੋਣੇ ਹੋ, ਪਰ ਜੇਕਰ ਤੁਸੀਂ ਸਿੱਧੀ ਜਿਹੜੀ ਯੂਪੀ ਬਿਹਾਰ ਤੋਂ ਆਉਂਦੀਆਂ ਟ੍ਰੇਨਾਂ ਜਿਹੜੀਆਂ ਆ ਕੇ ਲੁਧਿਆਣੇ ਸਟੇਸ਼ਨ ਤੇ ਰੁਕਦੀਆਂ, ਉਹਨਾਂ ਦੇ ਵਿੱਚੋਂ ਕਿਤੇ ਭਈਆਂ ਦੀ ਗਿਣਤੀ ਵੇਖੋ ਤਾਂ ਦੱਸਿਆ ਜਾ ਰਿਹਾ ਇੱਕ ਅੰਦਾਜ਼ੇ ਦੇ ਮੁਤਾਬਕ ਕਿ ਰੋਜ਼ ਦਾ ਤਿੰਨ ਹਜ਼ਾਰ ਭਈਆ ਜਿਹੜਾ ਉਹ ਪੰਜਾਬ ਆ ਰਿਹਾ। ਸੋ ਇਹ ਰੁਝਾਨ ਜਿਹੜਾ ਚੱਲਿਆ ਹੋਇਆ ਤਕਰੀਬਨ ਉੱਨੀ ਸੌ ਨੱਬੇਵਿਆਂ ਤੋਂ, ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨਾ ਭਈਆ ਪ੍ਰਵਾਸੀ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਆ ਗਿਆ। ਹੁਣ ਇਹਦਾ ਇਹਦੇ ਪਿੱਛੇ ਹੈ ਕੀ ਹੈ, ਮੈਂ ਤੁਹਾਨੂੰ ਉਹਦੇ ਵੱਲ ਲੈ ਕੇ ਚੱਲਦਾ, ਆਪਾਂ ਘਟਨਾਵਾਂ ਤੇ ਬਾਅਦ ਚ ਆਉਂਦੇ ਹਾਂ। ਜਦੋਂ ਵੀ ਕਿਸੇ ਸਟੇਟ ਨੂੰ ਜਾਂ ਉੱਥੋਂ ਦੇ ਜਿਹੜੇ ਇੰਡੀਜੀਅਸ ਲੋਕ ਜਿਹੜੇ ਹੁੰਦੇ ਨੇ ਉਹਨਾਂ ਨੂੰ ਖਤਮ ਕਰਨਾ ਹੋਵੇ, ਜੀਓਗ੍ਰਾਫਿਕਲੀ ਜਿਹੜਾ ਹੈਗਾ ਉਹ ਸਾਰੀਆਂ ਚੇਂਜਸ ਲਿਆਉਣੀਆਂ ਹੋਣ, ਤਾਂ ਇੱਕ ਆਬਾਦੀ ਉਜਾੜ ਕੇ ਤੇ ਦੂਜੀ ਆਬਾਦੀ ਜਿਹੜੀ ਆ ਵਸਾਉਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜੋ ਕਿ ਪੰਜਾਬ ਦੇ ਨਾਲ ਹੋਇਆ। ਜੇਕਰ ਗੱਲ ਉੱਨੀ ਸੌ ਚੁਰਾਸੀ ਤੋਂ ਬਾਅਦ ਕਰੀਏ ਤਾਂ ਤਕਰੀਬਨ ਡੇਢ ਲੱਖ ਨੌਜਵਾਨ ਝੂਠੇ ਮੁਕਾਬਲਿਆਂ 'ਚ ਮਾਰਿਆ ਗਿਆ। ਉਹ ਨੌਜਵਾਨ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚੋਂ ਉਹਨਾਂ ਦੀ ਗਿਣਤੀ ਘੱਟ ਹੋਈ, ਉਹ ਨੌਜਵਾਨਾਂ ਦੀ ਗਿਣਤੀ ਪੰਜਾਬ 'ਚੋਂ ਘੱਟ ਹੋਈ ਉਸ ਵੇਲੇ, ਤੇ ਫਿਰ ਜਿਹੜਾ ਰੁਝਾਨ ਹੈਗਾ ਨੱਬੇਵਿਆਂ ਤੋਂ ਵਧਣਾ ਸ਼ੁਰੂ ਹੋਇਆ। ਝੂਠੇ ਮੁਕਾਬਲਿਆਂ ਦਾ ਦੌਰ ਖਤਮ ਹੁੰਦਾ ਤੇ ਨਸ਼ਿਆਂ ਦਾ ਦੌਰ ਸ਼ੁਰੂ ਹੋ ਜਾਂਦਾ। ਉਹਦੇ ਵਿੱਚ ਵੀ ਨਿੱਤ ਦਿਨ ਪੰਜਾਬੀ ਨੌਜਵਾਨਾਂ ਦੀ ਗਿਣਤੀ ਘਟਣ ਲੱਗੀ, ਭਈਏ ਜਿਹੜੇ ਨੇ ਉਹ ਹੋਰ ਤੇਜ਼ੀ ਦੇ ਨਾਲ ਪੰਜਾਬ ਆਉਣ ਲੱਗੇ। ਜਦੋਂ ਨਸ਼ਿਆਂ ਦੇ ਨਾਲ ਨਾਲ ਇੱਕ ਹੋਰ ਆਪਾਂ ਕਹੀਏ ਵੀ ਦਰਿਆ ਜਿਹੜਾ ਵਗਿਆ ਵਿਦੇਸ਼ ਜਾਣ ਦਾ, ਇੱਕ ਨਸ਼ਿਆਂ ਦਾ ਦਰਿਆ, ਇੱਕ ਆ ਵਿਦੇਸ਼ ਜਾਣ ਦਾ ਜਿਹੜਾ ਹੈਗਾ ਰੁਝਾਨ ਵਧਿਆ। ਸੋ ਇਹਦੇ ਵਿੱਚ ਵੀ ਤੁਸੀਂ ਦੇਖੋ ਵੀ ਪੰਜਾਬ ਦੀਆਂ ਯੂਨੀਵਰਸਿਟੀਆਂ, ਪੰਜਾਬ ਦੇ ਕਾਲਜ ਜਿਹੜੇ ਨੇ ਉਹ ਖਾਲੀ ਨਜ਼ਰ ਆਉਂਦੇ ਆ ਤੁਹਾਨੂੰ, ਕਿਉਂਕਿ ਜਿਹੜਾ ਬੱਚਾ ਜਵਾਨ ਹੁੰਦਾ ਪਲੱਸ ਟੂ ਪਾਸ ਕਰਦਾ ਤੇ ਉਹ ਬਾਹਰ ਚਲਿਆ ਜਾਂਦਾ। ਹੁਣ ਤੁਸੀਂ ਕਹੋਗੇ ਇਹ ਤਾਂ ਆਪਣੀ ਮਰਜ਼ੀ ਹੈ ਵੀ ਇਹਦੇ ਵਿੱਚ ਤਾਂ ਨਹੀਂ ਸਟੇਟ ਦਾ ਹੱਥ ਹੋ ਸਕਦਾ, ਇਹਦੇ ਪਿੱਛੇ ਤਾਂ ਨਹੀਂ ਚਾਲ ਹੋ ਸਕਦੀ। ਡੈਫੀਨੇਟਲੀ ਹੰਡਰਡ ਪਰਸੈਂਟ ਇਹਦੇ ਪਿੱਛੇ ਜਿਹੜੀਆਂ ਨੇ ਪਾਲਿਸੀਜ਼ ਕੰਮ ਕਰਦੀਆਂ, ਤੁਹਾਨੂੰ ਕਿਵੇਂ ਉਜਾੜਨਾ, ਤੁਹਾਨੂੰ ਕਿਵੇਂ ਤੁਹਾਡਾ ਮਾਈਂਡ ਜਿਹੜਾ ਹੈਗਾ ਵਾਸ਼ ਕਰਨਾ ਕਿ ਤੁਸੀਂ ਵਿਦੇਸ਼ ਹੀ ਜਾਓ, ਉਹ ਉਹੀ ਤੁਹਾਡੇ ਵਾਸਤੇ ਬਣਿਆ, ਇੱਥੇ ਤੁਹਾਡਾ ਕੱਖ ਨਹੀਂ ਹੋ ਸਕਦਾ। ਉਹਦੇ ਵਿੱਚ ਬੇਸ਼ੱਕ ਭਾਵੇਂ ਆਪਾਂ ਸਿੱਧੇ ਤੌਰ ਤੇ ਕਹੀਏ ਕਿ ਸਾਡੇ ਗਾਣੇ, ਸਾਡੀਆਂ ਫਿਲਮਾਂ ਜੋ ਕਿ ਇੱਕ ਸਟੇਟ ਦਾ ਪ੍ਰੋਪੇਗੈਂਡਾ ਹੁੰਦਾ ਉਹਦੇ ਤਹਿਤ ਕੰਮ ਕਰਦੀਆਂ ਤੇ ਸਾਨੂੰ ਦਿਖਾਇਆ ਜਾਂਦਾ, ਖੁਆਬ ਦਿਖਾਏ ਜਾਂਦੇ ਨੇ ਸਾਨੂੰ ਮਹਿੰਗੀਆਂ ਕਾਰਾਂ, ਵੱਡੀਆਂ ਬਿਲਡਿੰਗਾਂ, ਸਾਫ਼ ਸੜਕਾਂ, ਬਾਹਰਲਾ ਸਿਸਟਮ, ਮਹਿੰਗੇ ਬ੍ਰਾਂਡਡ ਕੱਪੜੇ। ਜਾਂ ਇਹ ਜਦੋਂ ਇਹ ਸਾਰਾ ਕੁਝ ਸਾਡੇ ਨੌਜਵਾਨ ਦੇਖਦੇ ਨੇ ਸਿਨੇਮੇ ਦੇ ਰੂਪ ਦੇ ਵਿੱਚ, ਟੀਵੀਆਂ ਤੇ, ਯੂਟਿਊਬ, ਸੋਸ਼ਲ ਮੀਡੀਆ ਤੇ, ਤਾਂ ਫਿਰ ਉਹ ਹੌਲੀ ਹੌਲੀ ਜਿਹੜਾ ਹੈਗਾ ਮਾਈਂਡ ਬਣਨ ਲੱਗ ਪੈਂਦਾ ਕਿ ਭਾਈ ਪੰਜਾਬ 'ਚ ਤਾਂ ਹੈ ਹੀ ਕੁਛ ਨਹੀਂ।
ਵਿਦੇਸ਼ ਜਾਣਾ ਪਊਗਾ। ਤੇ ਅੱਜ ਜਿਹੜੇ ਵਿਦੇਸ਼ ਗਏ ਨੇ ਉਹਨਾਂ ਦੇ ਹਾਲਾਤ ਵੀ ਤੁਸੀਂ ਦੇਖ ਲਓ। ਸੋ ਮੇਰੇ ਕਹਿਣ ਤੋਂ ਭਾਵ ਕਿ ਪੰਜਾਬੀਆਂ ਦੀ ਗਿਣਤੀ ਪਹਿਲਾਂ ਝੂਠੇ ਮੁਕਾਬਲਿਆਂ ਦੇ ਵਿੱਚ ਘਟੀ, ਉਸ ਤੋਂ ਬਾਅਦ ਨਸ਼ੇ ਦੇ ਵਿੱਚ, ਤੇ ਅੱਜ ਵਿਦੇਸ਼ ਜਾਣ ਕਰਕੇ। ਹੁਣ ਜਿਹੜੇ ਵਿਦੇਸ਼ ਚਲੇ ਗਏ ਉਹਨਾਂ ਨੇ ਵਾਪਸ ਤਾਂ ਆਉਣਾ ਨਹੀਂ, ਅਖੀਰ ਉਹਨਾਂ ਨੇ ਪਾਸਪੋਰਟ ਲੈ ਕੇ, ਨੈਸ਼ਨੈਲਿਟੀਆਂ ਲੈ ਕੇ ਉੱਥੇ ਸੈਟਲ ਹੋ ਜਾਣਾ, ਤੇ ਦੂਜੀ ਤੀਜੀ ਪੀੜ੍ਹੀ ਦੇ ਬਾਅਦ ਪੰਜਾਬ ਦੇ ਨਾਲ ਉਹਨਾਂ ਦਾ ਮੋਹ ਜਿਹੜਾ ਹੈਗਾ ਉਹ ਉਹ ਲਗਭਗ, ਮੋਹ ਦੀ ਗੱਲ, ਕਨੈਕਸ਼ਨ ਜਿਹੜਾ, ਮਾਫ ਕਰਨਾ, ਉਹ ਹੈਗਾ ਲਗਭਗ ਟੁੱਟ ਜਾਣਾ। ਤੇ ਫਿਰ ਪਿੱਛੇ ਜਿਹੜੀ ਆਬਾਦੀ ਵੱਧ ਰਹੀ ਹੈ ਨਿਤ ਦਿਨ, ਉਹ ਹੈਗੀ ਆ ਭਈਆਂ ਦੀ। ਸੋ ਭਈਆਂ ਦੇ ਆਉਂਦਿਆਂ ਦੇ ਰਾਸ਼ਨ ਕਾਰਡ ਬਣਾਉਣੇ, ਰਾਜਨੀਤਿਕ ਲੋਕ ਜਿਹੜੇ ਭਾਵੇਂ ਆਪਾਂ ਕਹੀਏ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਪਾਰਟੀ ਸੀ, ਕੈਪਟਨ ਅਮਰਿੰਦਰ ਸਿੰਘ ਦੀ, ਜਾਂ ਛੋਟੇ ਲੈਵਲ ਤੇ ਗੱਲ ਕਰੀਏ ਤਾਂ ਐਮ ਐਲ ਏ, ਐਮ ਸੀ ਜਿਹੜੇ ਨੇ, ਉਹਨਾਂ ਨੇ ਆਪਣੇ ਲਾਹੇ ਵਾਸਤੇ ਕਿ ਇਹ ਵੋਟ ਸਾਡੇ ਵਾਲੇ ਪਾਸੇ ਆ ਜਾਵੇ, ਉਹਨਾਂ ਨੇ ਸਿਫਾਰਸ਼ਾਂ ਪਾ ਪਾ ਕੇ ਤੇ ਭਈਆਂ ਦੇ ਆਧਾਰ ਕਾਰਡ ਜਾਰੀ ਕਰਵਾ ਦਿੱਤੇ। ਯਾਨੀ ਕਿ ਭਈਆ ਆਉਂਦਾ ਪੰਦਰਾਂ ਦਿਨਾਂ ਦੇ ਵਿੱਚ ਆ ਕੇ ਪੰਜਾਬ ਦਾ ਨੈਸ਼ਨਲ ਹੋ ਜਾਂਦਾ। ਇਹੀ ਤੁਸੀਂ ਕਿਤੇ ਮੈਨੂੰ, ਮੈਂ ਤੁਹਾਨੂੰ ਠੋਕ ਕੇ ਇਹ ਗੱਲ ਕਹਿਣਾ ਵੀ ਇਹੀ ਕੁਝ ਤੁਸੀਂ ਜਾ ਕੇ ਹਿਮਾਚਲ ਦੇ ਵਿੱਚ ਕਰਕੇ ਦਿਖਾ ਦਿਓ। ਆਧਾਰ ਕਾਰਡ ਤੇ ਦੂਰ ਤੁਸੀਂ ਉੱਥੇ ਕੋਈ ਬਿਜ਼ਨਸ ਜਾਂ ਕੋਈ ਹੋਰ ਜਿਹੜੀ ਹੈ ਲਾਭ ਪ੍ਰਾਪਤ ਨਹੀਂ ਕਰ ਸਕਦੇ। ਉਹਨਾਂ ਦੇ ਪੱਕੇ ਜਿਹੜੇ ਨੇ ਕਾਨੂੰਨ ਬਣੇ ਹੋਏ ਨੇ ਹਿਮਾਚਲ ਵਾਸਤੇ। ਇਸ ਤਰੀਕੇ ਦੇ ਨਾਲ ਹੋਰ ਬੜੀਆਂ ਸਾਰੀਆਂ ਸਟੇਟਾਂ ਹੈਗੀਆਂ ਜਿੱਥੇ ਬਾਹਰੋਂ ਬੰਦਾ ਆ ਕੇ ਤੇ ਉਹ ਵਸ ਹੀ ਨਹੀਂ ਸਕਦਾ। ਤੁਸੀਂ ਅੱਜ ਪੰਜਾਬ ਦੇ ਹਾਲਾਤ ਵੇਖੋ, ਜੇ ਲੁਧਿਆਣੇ ਦੀ ਗੱਲ ਕਰੀਏ ਤੇ ਪਿਛਲੇ ਦਿਨੀ ਛਠ ਪੂਜਾ ਵਾਲਾ ਦਿਨ ਲੰਘ ਕੇ ਗਿਆ, ਉਸ ਦਿਨ ਇਹ ਉੱਥੇ ਪ੍ਰਭਾਵ ਪੈ ਰਿਹਾ ਸੀ ਕਿ ਭਾਈ ਅਸੀਂ ਪੰਜਾਬ ਦੇ ਵਿੱਚ ਨਹੀਂ, ਯਾਨੀ ਕਿ ਯੂਪੀ ਬਿਹਾਰ ਦੇ ਵਿੱਚ ਘੁੰਮ ਰਹੇ ਹੋਈਏ, ਇਸ ਤਰ੍ਹਾਂ ਲੱਗ ਰਿਹਾ ਸੀਗਾ। ਸੋ ਉਸ ਤੋਂ ਬਾਅਦ ਇਹ ਚੀਜ਼ਾਂ ਜਿਹੜੀਆਂ ਘਟਨਾਵਾਂ ਵਧਣ ਲੱਗੀਆਂ। ਹੁਣ ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਉੱਥੇ ਆਈਏ ਜਰਾ ਕੁ ਵੀ ਪੰਦਰਾਂ ਦਿਨਾਂ ਦੇ ਵਿੱਚ ਆਧਾਰ ਕਾਰਡ ਪ੍ਰਾਪਤ ਕਰ ਲੈਣਾ, ਯਾਨੀ ਕਿ ਪੰਜਾਬ ਦਾ ਸਿਟੀਜ਼ਨ ਬਣ ਜਾਓ ਜਾਂ ਨੈਸ਼ਨਲ ਬਣ ਜਾਓ। ਪਰ ਜੇ ਇਹ ਕਈ ਵਾਰੀ ਨਾ ਸਾਡੇ ਪੱਤਰਕਾਰ ਬੜੇ ਸਿਆਣੇ ਬਣਦੇ ਆ ਆਪਣੇ ਆਪ 'ਚ, ਲਓ ਜੀ ਤੁਸੀਂ ਭਈਆਂ ਦੇ ਉੱਤੇ ਤਾਂ ਤੰਜ ਕੱਸਦੇ ਹੋ ਤੇ ਆਪ ਤੁਸੀਂ ਵਿਦੇਸ਼ ਗਏ ਹੋ, ਤੁਹਾਡੇ ਤੁਸੀਂ ਵੀ ਆਪਣੇ ਬਾਰੇ ਦੱਸੋ। ਜਿਹੜਾ ਪੰਜਾਬੀਆਂ ਦਾ ਬਾਹਰਲੇ ਦੇਸ਼ਾਂ ਦੇ ਵਿੱਚ ਜਾਣਾ ਹੈ ਨਾ, ਉਹ ਉਹ ਇਸ ਤਰੀਕੇ ਨਾਲ ਨਹੀਂ ਹੈਗਾ ਵੀ ਢਾਈ ਸੌ ਦੀ ਟਿਕਟ ਲਈ ਤੇ ਜਨਰਲ ਡੱਬੇ ਦੇ ਵਿੱਚ ਚੜ੍ਹ ਕੇ ਤਿੰਨ ਰਾਤਾਂ ਲੱਗੀਆਂ ਤੇ ਤੁਸੀਂ ਪੰਜਾਬ ਪਹੁੰਚ ਗਏ ਤੇ that's it, ਕੰਮ ਖਤਮ ਹੋ ਜਾਂਦਾ। ਇੱਥੇ ਪੰਜਾਬੀਆਂ ਨੇ ਪੰਜਾਹ ਪੰਜਾਹ ਲੱਖ ਰੁਪਈਆ ਭਰਿਆ, ਜੇ ਸਟੱਡੀ ਬੇਸ ਤੇ ਗਏ ਨੇ ਪੱਚੀ ਪੱਚੀ ਲੱਖ ਰੁਪਈਆ ਭਰਿਆ, ਫਿਰ ਉੱਥੇ ਜਾ ਕੇ ਕੱਚੇ ਰਹੇ ਨੇ, ਉੱਥੇ ਜਾ ਕੇ ਵਰਕ ਪਰਮਿਟ ਟੈਕਸ ਭਰ ਭਰਾ ਕੇ ਤੇ ਪੰਦਰਾਂ ਵੀਹ ਸਾਲ ਬਾਅਦ ਜਾ ਕੇ ਕਿਤੇ ਨੈਸ਼ਨੈਲਿਟੀ ਪ੍ਰਾਪਤ ਉਹ ਕਰਦੇ ਨੇ, ਜਦੋਂ ਕਿ ਉਹ ਅੱਧੇ ਪੌਣੇ ਜਾ ਕੇ ਉੱਥੇ ਉਹਨਾਂ ਲੋਕਾਂ ਵਰਗੇ ਹੋ ਜਾਂਦੇ, ਉਦੋਂ ਜਾ ਕੇ ਉਹਨਾਂ ਨੂੰ ਨੈਸ਼ਨੈਲਿਟੀ ਦਿੱਤੀ ਜਾਂਦੀ ਹੈ। ਤੇ ਬਕਾਇਦਾ ਇੱਕ ਸਹੁੰ ਚੁੱਕ ਪ੍ਰੋਗਰਾਮ ਹੁੰਦਾ ਜਿਹਦੇ ਵਿੱਚ ਤੁਸੀਂ ਔਥ ਲੈਣੀ ਹੁੰਦੀ ਹੈ ਕਿ ਤੁਸੀਂ ਇਸ ਦੇਸ਼ ਦੇ ਨਾਲ ਵਫਾਦਾਰ ਰਹੋਗੇ। ਹੈ ਕੋਈ ਸਿਸਟਮ? ਹੁਣ ਕਹਿਣਗੇ ਵੀ ਇਹ ਜੀ ਤੁਸੀਂ ਕਿਹੋ ਜਿਹੀ ਗੱਲ ਕਰਦੇ ਹੋ, ਪੰਜਾਬ ਤਾਂ ਭਾਰਤ ਦਾ ਹੀ ਹਿੱਸਾ ਹੈ, ਤੇ ਫਿਰ ਹਿਮਾਚਲ ਵੀ ਤਾਂ ਭਾਰਤ ਦਾ ਹਿੱਸਾ ਹੀ ਹੈ, ਉੱਥੇ ਕਾਨੂੰਨ ਕਿਉਂ ਹੈ, ਪੰਜਾਬ 'ਚ ਕਾਨੂੰਨ ਕਿਉਂ ਨਹੀਂ ਹੈਗਾ?
ਸੋ ਇਹ ਜੋ ਪੰਜਾਬ ਦੇ ਵਿੱਚ ਇਸ ਵੇਲੇ ਵਾਪਰ ਰਿਹਾ, ਭਈਏ ਸਿਰਫ ਆਪਣਾ ਕਲਚਰ ਲੈ ਕੇ ਪੰਜਾਬ 'ਚ ਨਹੀਂ ਆਏ। ਤਮਾਕੂ, ਬੀੜੀ, ਜਰਦਾ ਇਹ ਪੰਜਾਬੀਆਂ ਦਾ ਨਹੀਂ ਸੀ, ਇਹ ਯੂਪੀ ਬਿਹਾਰ ਤੋਂ ਹੀ ਆਇਆ। ਤੁਸੀਂ ਦੇਖਿਆ ਹੋਣਾ ਕਿ ਡਰਾਈਵਰ ਵੀਰ ਨੇ ਸਾਡੇ ਜਿਹੜੇ ਪੰਜਾਬੀ, ਉਹਨਾਂ ਨੇ ਆ ਜਰਦਾ ਜੁਰਦਾ ਲਾਣਾ ਸ਼ੁਰੂ ਕੀਤਾ। ਉਹ ਉਹ ਕਿਉਂ? ਕਿਉਂਕਿ ਉਹ ਵੀ ਇਹ ਇਹ ਸਟੇਟਾਂ ਦੇ ਵਿੱਚ ਜਾ ਕੇ ਜਿਹੜਾ ਹੈ ਉਹ ਗੇੜੇ ਲਾ ਲਾ ਕੇ ਆਉਂਦੇ ਆ, ਸਮਾਨ ਲਿਜਾਣਾ, ਇੰਪੋਰਟ ਐਕਸਪੋਰਟ ਜਾਂ ਸਾਰਾ ਕੁਝ ਕਹੋ। ਸੋ ਇਹ ਇਹ ਜਿਹੜੀਆਂ ਉੱਥੋਂ ਦੀਆਂ ਦੇਣ ਨੇ, ਗੁਟਕਾ, ਪਾਨ ਮਸਾਲਾ, ਸਿਗਰਟ, ਬੀੜੀ, ਜੋ ਜੋ ਹੈਗਾ ਇਸ ਤਰੀਕੇ ਦਾ, ਇਹ ਸਾਰਾ ਭਈਏ ਜਿਹੜੇ ਨੇ ਉਹ ਨਾਲ ਲੈ ਕੇ ਪੰਜਾਬ ਦੇ ਵਿੱਚ ਆਏ ਆ। ਉਸ ਤੋਂ ਬਾਅਦ ਬਹੁਤ ਸਾਰੀਆਂ ਤੁਸੀਂ ਦੇਖੀਆਂ ਹੋਣੀਆਂ ਵਾਰਦਾਤਾਂ, ਬਹੁਤ ਸਾਰੀਆਂ ਛੇੜਛਾੜ ਦੀਆਂ ਵਾਰਦਾਤਾਂ, ਕਤਲ ਜਿਹੜੇ ਆ, ਤਕਰੀਬਨ ਪਿਛਲੇ ਦਸ ਸਾਲ ਦੇ ਵਿੱਚ ਮੰਨਿਆ ਜਾ ਰਿਹਾ ਵੀ ਦੋ ਸੌ ਅੱਸੀ ਦੇ ਕਰੀਬ ਕਤਲ ਜਿਹੜੇ ਆ ਉਹ ਪ੍ਰਵਾਸੀਆਂ ਵੱਲੋਂ ਕੀਤੇ ਗਏ, ਬਾਹਰੋਂ ਆਏ ਲੋਕਾਂ ਵੱਲੋਂ ਕੀਤੇ ਗਏ ਪੰਜਾਬ ਦੇ ਵਿੱਚ। ਫਿਰ ਲੁੱਟਾਂ ਖੋਹਾਂ ਵੱਧ ਕੀਤੀਆਂ ਗਈਆਂ। ਸਾਡੇ ਤਾਂ ਪੰਜਾਬੀ ਇੰਨੇ ਅਵੇਸਲੇ ਹੋ ਗਏ ਆ ਕਿ ਕਰੋੜਾਂ ਰੁਪਈਆਂ ਦੀਆਂ ਕੋਠੀਆਂ ਪਾ ਕੇ ਤੇ ਭਈਆਂ ਨੂੰ ਸੌਂਪ ਗਏ ਆ ਵੀ ਸਾਂਭੋ, ਨਜ਼ਾਰੇ ਲਓ। ਤੇ ਅੱਗੋਂ ਭਈਏ ਵੀ ਕੀ ਕਰ ਰਹੇ ਨੇ? ਪਿਛਲੇ ਦਿਨੀ ਮੈਂ ਇੱਕ ਲੜਕੀ ਦੀ ਵੀਡੀਓ ਦੇਖ ਰਿਹਾ ਸੀ ਜੋ ਸਰਵੇ ਕਰਦੀ ਫਿਰਦੀ ਹੈ ਪੰਜਾਬ ਦੇ ਪਿੰਡਾਂ ਪਿੰਡਾਂ ਦੇ ਵਿੱਚ। ਉਹ ਕਹਿੰਦੀ ਹੈ ਵੀ ਇੱਥੇ ਤਾਂ ਹੋਰ ਵੀ ਕੰਮ ਜਿਹੜਾ ਹੈਗਾ ਉਹ ਅੱਗੇ ਚਲਾ ਗਿਆ। ਉਹ ਕਹਿੰਦੀ ਹੈ ਵੀ ਜੇ ਕੋਈ ਪਿਓ, ਜਿੱਦਾਂ ਮੰਨ ਲਓ ਕੋਈ ਪ੍ਰਵਾਸੀ ਭਈਆ ਜਿਹੜਾ ਪੰਜਾਬ 'ਚ ਆਇਆ, ਉਹਦਾ ਨਾਂ ਰਮੇਸ਼ ਕੁਮਾਰ ਹੈ, ਉਹਦੇ ਘਰ ਜਦੋਂ ਬੱਚਾ ਹੁੰਦਾ ਹੈ ਉਹ ਆਪਣੇ ਬੱਚੇ ਦਾ ਨਾਮ ਜਿਹੜਾ ਹੈਗਾ ਸਿੱਖ ਨੇਮ ਤੋਂ ਰੱਖ ਰਿਹਾ, ਪਿੱਛੇ ਸਿੰਘ ਲਾ ਰਿਹਾ, ਪਿੱਛੇ ਕੌਰ ਲਾਇਆ ਜਾ ਰਿਹਾ ਕੁੜੀਆਂ ਦੇ ਨਾਮਾਂ ਦੇ ਪਿੱਛੇ, ਪਰ ਉਹ ਹੈ ਜਿਹੜੇ ਨੇ ਉਧਰੋਂ ਆਏ ਹੋਏ ਆ। ਸੋ ਇਹ ਕਨਫਿਊਜ਼ਨ ਪੈਦਾ ਕੀਤੀ ਜਾ ਰਹੀ ਹੈ ਕਿ ਭਾਈ ਇਹ ਸਿੱਖ ਹੀ ਨੇ, ਇਹ ਪੰਜਾਬੀ ਹੋਈ ਨੇ। ਆਉਂਦੇ ਦੋ ਚਾਰ ਜਿਹੜੀਆਂ ਉਹਨਾਂ ਦੀਆਂ ਇੱਥੇ ਜਨਰੇਸ਼ਨਸ ਚੱਲਣਗੀਆਂ, ਫਿਰ ਉਹ ਕਹਿਣਗੇ ਅਸੀਂ ਤਾਂ ਪੱਕੇ ਵਾਸੀ ਹਾਂ। ਸੋ ਇਸ ਤਰੀਕੇ ਦੇ ਨਾਲ ਪੰਜਾਬ 'ਚ ਜਿਹੜੀਆਂ ਚੇਂਜਸ ਲਿਆਂਦੀਆਂ ਜਾ ਰਹੀਆਂ, ਜੋ ਸਾਡੇ ਲਈ ਬਹੁਤ ਮਹਿੰਗੀਆਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਜਿਨ੍ਹਾਂ ਨੇ ਕੋਠੀਆਂ ਸੰਭਲਾ ਸੰਭਾਲੀਆਂ ਹੋਈਆਂ ਇਹਨਾਂ ਨੂੰ, ਜਿਨ੍ਹਾਂ ਨੇ ਕਿਰਾਏ ਦੇ ਉੱਤੇ ਕਮਰੇ ਦਿੱਤੇ ਹੋਏ ਨੇ, ਉਹ ਭਾਈ ਇਹ ਛੱਡਣਗੇ ਨਹੀਂ ਮੁੜ ਕੇ, ਇਹ ਛੱਡਣਗੇ ਨਹੀਂ ਮੁੜ ਕੇ। ਤੁਸੀਂ ਕੋਰਟਾਂ ਦੇ ਚੱਕਰ ਕੱਟੋਗੇ, ਜਿਹੜੇ ਵਿਦੇਸ਼ 'ਚ ਬੈਠੇ ਹੋਏ ਖਾਸ ਤੌਰ ਦੇ ਉੱਤੇ, ਤੁਹਾਡਾ ਤੇ ਬਾਹਰੋਂ ਜਾਣਾ ਵੀ ਔਖਾ ਹੋ ਜਾਊਗਾ। ਹੌਲੀ ਹੌਲੀ ਪੈਰ ਪੱਕੇ ਇਹਨਾਂ ਦੇ ਕੀਤੇ ਜਾ ਰਹੇ ਆ। ਵੱਡੀਆਂ ਪ੍ਰਾਪਰਟੀਆਂ ਬਣਾਉਣੀਆਂ, ਵੱਡੀਆਂ ਜ਼ਮੀਨਾਂ ਲੈਣੀਆਂ, ਆਲੀਸ਼ਾਨ ਜਿਹੜੀਆਂ ਕੋਠੀਆਂ ਲੈਣੀਆਂ, ਉਹ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ ਹੋਈਆਂ। ਤੇ ਤੁਸੀਂ ਜਿਹੜੇ ਹੋ ਹੌਲੀ ਹੌਲੀ ਆਪਣੇ ਪੈਰ ਉਖਾੜ ਕੇ ਬਾਹਰਲਿਆਂ ਦੇਸ਼ਾਂ ਦੇ ਵਿੱਚ ਵਸਦੇ ਜਾ ਰਹੇ ਹੋ ਜਾਂ ਆਪਣੀਆਂ ਜ਼ਮੀਨਾਂ ਇਹਨਾਂ ਨੂੰ ਵੇਚੀ ਜਾਂਦੇ ਹੋ। ਆਪਣੀ ਮਿੱਟੀ ਤੇ ਤੁਸੀਂ ਆਪਣਾ ਜਿਹੜਾ ਦਾਅਵਾ ਹੈਗਾ ਉਹ ਛੱਡ ਰਹੇ ਹੋ। ਗੱਲਾਂ ਅਸੀਂ ਕਰਦੇ ਹਾਂ ਵੀ ਆਪਾਂ ਸਿੱਖ ਰਾਜ ਲੈ ਕੇ ਆਵਾਂਗੇ, ਪਰ ਮੇਨ ਗੱਲ ਇਹ ਹੈਗੀ ਹੈ ਕਿ ਭਾਈ ਇਹ ਗੱਲਾਂ ਯਾਦ ਰੱਖੋ ਕਿ ਆਪਣੀ ਜ਼ਮੀਨ ਨਾ ਵੇਚੋ, ਆਪਣੀਆਂ ਦੁਕਾਨਾਂ ਨਾ ਵੇਚੋ, ਆਪਣੀਆਂ ਕੋਠੀਆਂ ਦੇ ਕਬਜ਼ੇ ਇਹਨਾਂ ਨੂੰ ਨਾ ਸੰਭਾਲੋ। ਇਹ ਇਹ ਸਭ ਤੋਂ ਜ਼ਰੂਰੀ ਚੀਜ਼ ਹੈ ਇਸ ਵੇਲੇ ਜਿਹੜੀ ਕਰਨ ਵਾਲੀ ਹੈਗੀ ਆ। ਅਦਰਵਾਈਜ਼ ਤੁਸੀਂ ਦੇਖੋਗੇ। ਇੱਕ ਗੱਲ ਹੋਰ ਮੈਂ ਚੇਤਾਵਨੀ ਤੁਹਾਨੂੰ ਦੇਣੀ ਚਾਹੁੰਦਾ, ਆ ਜਿਹੜੀ ਘਟਨਾ ਵਾਲੇ ਪਾਸੇ ਹੁਣ ਆ ਜਾਈਏ, ਲੰਬੀ ਹੋ ਗਈ ਗੱਲ। ਇਹ ਜਿਹੜੇ ਦੋ ਨੌਜਵਾਨਾਂ ਦੇ ਕਤਲ, ਇੱਕ ਗੰਭੀਰ ਹਾਲਤ ਦੇ ਵਿੱਚ ਹੈ, ਇੱਕ ਦਾ ਕਤਲ ਹੋ ਗਿਆ, ਉਹ ਉਹ ਮਰ ਚੁੱਕਿਆ ਮੁੰਡਾ।
ਸੋ ਇਹ ਹੋ ਸਕਦਾ ਵੀ ਭਾਈ ਇੱਕ ਡੈਮੋ ਹੋਵੇ, ਆਉਂਦੇ ਸਮੇਂ ਦੇ ਵਿੱਚ ਇੱਕ ਵੱਡੇ ਕਤਲੇਆਮ ਦੀ ਤਿਆਰੀ ਹੋਵੇ, ਕਿਉਂਕਿ ਤੁਸੀਂ ਦੇਖੋ ਇਹੋ ਜਿਹੀਆਂ ਘਟਨਾਵਾਂ ਤੋਂ ਬਾਅਦ ਕੀ ਹੁੰਦਾ ਹੈ? ਹੁੰਦਾ ਕੀ ਹੈ ਵੀ ਇੱਧਰੋਂ ਸਿੱਖ ਜਾਂ ਪੰਜਾਬੀ ਇਕੱਠੇ ਹੋਣਗੇ, ਲਓ ਜੀ ਇਹਨਾਂ ਨੇ ਤਾਂ ਸਾਡੇ ਬੰਦੇ ਅ, ਦੋ ਜਿਹੜੇ ਹੈਗੇ ਉਹ ਕਤਲ ਕਰ ਦਿੱਤੇ ਆ। ਤੁਸੀਂ ਇੱਧਰੋਂ ਕੋਈ ਗੱਲਬਾਤ ਕਰੋਗੇ, ਕੋਈ ਛੋਟਾ ਮੋਟਾ ਕੋਈ ਐਕਸ਼ਨ ਲਾਓਗੇ, ਲਓ ਜੀ ਉੱਧਰੋਂ ਭੜਕਾ ਕੇ ਤੇ ਉਹ ਤੁਹਾਡੇ ਉੱਤੇ ਵੱਡਾ ਐਕਸ਼ਨ ਕਰ ਕਰ ਸਕਦੇ ਨੇ। ਸੋ ਇਹ ਹੋ ਸਕਦਾ ਵੀ ਡੈਮੋ ਹੋਵੇ, ਇਹਦੇ ਲਈ ਵੀ ਪੰਜਾਬੀਆਂ ਨੂੰ ਤਿਆਰ ਬਰ ਤਿਆਰ ਜਿਹੜਾ ਰਹਿਣਾ ਚਾਹੀਦਾ। ਹੁਣ ਤੁਸੀਂ ਦੇਖੋ ਸਾਡੇ ਹੀ ਪੰਜਾਬ ਦੇ ਵਿੱਚ ਆ ਕੇ ਤੇ ਸਾਡੇ ਹੀ ਮੁੰਡੇ ਮਾਰੇ ਤੇ ਸਾਡੇ ਹੀ ਲੋਕ ਧਰਨਿਆਂ ਦੇ ਉੱਤੇ ਬੈਠੇ ਹੋਏ ਆ। ਸੋ ਕਿੱਡੀ ਸ਼ਰਮ ਵਾਲੀ ਗੱਲ ਹੈਗੀ ਆ ਸਾਡੇ ਵਾਸਤੇ। ਤੇ ਸਾਡੇ ਲੀਡਰ ਜਿਹੜੇ ਨੇ ਉਹ ਆਪਣੇ ਲਾਲਚ ਦੇ ਕਰਕੇ ਤੇ ਭਈਆਂ ਦਾ ਰਾਜ ਜਿਹੜਾ ਹੈਗਾ ਉਹਨਾਂ ਨੇ ਕਿੰਨਾ ਇੱਥੇ ਅ, ਵਧਾ ਦਿੱਤਾ ਕਿ ਜਿੱਥੇ ਤੁਸੀਂ ਜਾਓ, ਜਿਹੜੀ ਰੇਹੜੀ ਤੁਸੀਂ ਦੇਖੋ ਭਈਏ ਦੀ ਲੱਭਦੀ ਹੈ। ਖਾਣ ਪੀਣ ਦੀਆਂ ਵਸਤਾਂ ਤੁਸੀਂ ਦੇਖੋ, ਹੁਣ ਤਾਂ ਇੰਟਰਨੈਟ ਦੇ ਉੱਤੇ ਕਿੰਨੀਆਂ ਵੀਡੀਓ ਵਾਇਰਲ ਹੋ ਗਈਆਂ, ਹਜ਼ਾਰਾਂ ਵੀਡੀਓ ਵਾਇਰਲ ਹੋਈਆਂ ਜਿਹਦੇ ਵਿੱਚ ਗੰਦੇ ਤਰੀਕੇ ਦੇ ਨਾਲ ਇਹ ਬਣਾ ਕੇ ਸਾਰਾ, ਕੋਈ ਹਾਈਜੀਨ ਨਹੀਂ, ਕੋਈ ਕੁਛ ਨਹੀਂ, ਪੈਰਾਂ ਨਾਲ ਗੁੰਨ ਗੁੰਨ ਕੇ ਆਟਾ, ਇੱਥੋਂ ਤੱਕ ਕਿ ਵਿੱਚ ਪਿਸ਼ਾਬ ਕਰਨ ਦੀਆਂ ਵੀਡੀਓਜ਼ ਜਿਹੜੀਆਂ ਸਾਹਮਣੇ ਆ ਗਈਆਂ, ਉਹ ਉਹ ਤੁਸੀਂ ਸਾਰਾ ਇਹਨਾਂ ਦੇ ਕੋਲੋਂ ਖਾਈ ਜਾ ਰਹੇ ਹੋ। ਇੱਕ ਪਾਸਿਓਂ ਉਹ ਤੁਹਾਡੀ ਸਿਹਤ ਜਿਹੜੀ ਹੈਗੀ ਉਹ ਖਰਾਬ ਹੋ ਰਹੀ ਹੈ, ਦੂਸਰੇ ਪਾਸਿਓਂ ਤੁਹਾਨੂੰ ਫਾਈਨੈਂਸ਼ੀਅਲੀ ਜਿਹੜਾ ਹੈਗਾ ਉਹ ਖੋਰਾ ਲੱਗ ਰਿਹਾ, ਤੀਸਰੇ ਪਾਸਿਓਂ ਤੁਹਾਡੇ ਸੱਭਿਆਚਾਰ ਨੂੰ ਖੋਰਾ ਲੱਗ ਰਿਹਾ, ਚੌਥੇ ਪਾਸਿਓਂ ਤੁਹਾਡੀ ਅ, ਜਿਹੜੀ ਅ, ਕਤਲੇਆਮ ਜਿਹੜਾ ਹੈਗਾ ਉਹ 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 ਹੋ ਰਿਹਾ ਹੈਗਾ, ਸਰ ਤੁਹਾਡੇ ਮੁੰਡੇ ਮਾਰੇ ਜਾ ਰਹੇ ਆ ਜਾਂ ਹੋਰ ਵੀ ਹੋ ਰਿਹਾ, ਛੇੜਖਾਨੀਆਂ ਹੋ ਰਹੀਆਂ। ਸੋ ਇਹਦੇ ਇਹਨੂੰ ਠੱਲ ਪਾਣੀ ਪਊਗੀ ਭਾਈ। ਇਹ ਲੀਡਰਾਂ ਦਾ ਵੀ ਫਰਜ਼ ਬਣਦਾ ਕਿ ਇਹ ਇਹ ਆਉਂਦਿਆਂ ਰਾਸ਼ਨ ਕਾਰਡ ਦੇਣੇ ਬੰਦ ਕਰੋ, ਪੱਕੇ ਸਿਟੀਜ਼ਨਸ਼ਿਪ ਵਾਲਾ ਜਿਹੜਾ ਸਿਸਟਮ ਹੈਗਾ ਇਹਨੂੰ ਬੰਦ ਕਰਵਾਇਆ ਜਾਵੇ ਤੇ ਆਪਣੀਆਂ ਕੋਠੀਆਂ, ਕਾਰਾਂ ਜੋ ਵੀ ਹੈਗਾ ਉਹ ਇਹਨਾਂ ਨੂੰ ਦੇਣਾ ਬੰਦ ਕੀਤਾ ਜਾਵੇ, ਅਦਰਵਾਈਜ਼ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਬਹੁਤ ਭਾਰੀ ਪਊਗਾ ਜੀ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਕਾਫੀ ਗੰਭੀਰ ਮੁੱਦਾ ਬਣ ਗਿਆ ਇਹ, ਜਿਸ ਤਰੀਕੇ ਨਾਲ ਕਹਿ ਲਓ ਕਿ ਪੰਜਾਬੀਆਂ ਦੇ ਉੱਤੇ ਅਟੈਕ ਕੀਤਾ ਜਾਂਦਾ ਹੈ। ਤੇ ਜਿੱਦਾਂ ਹੀ ਕੋਈ ਹੋਰ ਵੱਡੀ ਅਪਡੇਟ ਆਉਂਦੀ ਹੈ, ਹੋਰ ਕਹਿ ਲਓ ਕਿ ਇਸ ਨਾਲ ਜਾਣਕਾਰੀ ਜੁੜਦੀਆਂ ਨੇ, ਦਰਸ਼ਕਾਂ ਨੂੰ ਦਰਸ਼ਕਾਂ ਨੂੰ ਦੁਬਾਰਾ ਕਹਿ ਲਓ ਕਿ ਉਹ ਸਾਰੀ ਜਾਣਕਾਰੀਆਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਸਹੀ ਜਾਣਕਾਰੀਆਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਸਭ ਦਾ ਬਹੁਤ ਧੰਨਵਾਦ ਜੀ।